ਇਹਦਾ ਬਹੁਤ ਬਹੁਤ ਧੰਨਵਾਦ ਔਰ ਸ਼ੁਕਰੀਆ, ਕਿਉਂਕਿ ਪ੍ਰੈਸ ਇੱਕ ਐਸਾ ਮੀਡੀਆ ਹੈ ਜਿਹੜਾ ਕਿ ਚੌਥਾ ਸਤੰਭ ਗਿਣਿਆ ਗਿਆ ਹੈ। ਔਰ ਸਾਰਿਆਂ ਦਾ ਜੀ ਆਇਆਂ ਨੂੰ। ਔਰ ਸਾਡੇ ਵਿੱਚ ਸਾਡੇ ਜ਼ਿਲ੍ਹਾ ਅਧਿਅਕਸ਼ ਜਸਪਾਲ ਜੀ ਔਰ ਬਹੁਤ ਹੀ ਸਤਿਕਾਰਯੋਗ ਜੱਗਾ ਜੀ, ਔਰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਸਰਕਾਰ ਜਦੋਂ ਕੇਂਦਰ ਦੇ ਵਿੱਚ ਸਾਡੀ ਬਣੀ 2014 ਤੋਂ, ਅਸੀਂ ਹਮੇਸ਼ਾ ਜਿਹੜਾ ਵੈ ਨਰਿੰਦਰ ਮੋਦੀ ਜੀ ਨੇ ਜਿੰਨੇ ਵੀ ਉੱਪਰੋਂ ਸਕੀਮਾਂ ਦਿੱਤੀਆਂ, ਜੋ ਵੀ ਸਕੀਮਾਂ ਆਈਆਂ, ਉਹ 100% ਉੱਥੋਂ ਚੱਲੀਆਂ ਤੇ 100% ਹੀ ਇੱਥੇ ਆ ਕੇ ਢੁਕੀਆਂ। ਮਗਰ ਅਫਸੋਸ ਦੀ ਗੱਲ ਹੈ ਕਿ ਜਦੋਂ ਇਹ ਬਾੜ੍ਹ ਦੀ ਜਿਹੜੀ ਮੈਂ ਜਿਸ ਅੱਜ ਕੰਡੀਸ਼ਨ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹਾਂ ਤੁਹਾਡੇ ਨਾਲ ਰੂਬਰੂ ਹੋਣ ਲਈ, ਕਿ 2 ਮਹੀਨੇ ਤੋਂ ਆਪਦਾ ਆਈ ਔਰ ਬਹੁਤ ਜ਼ਬਰਦਸਤ ਬਾੜ੍ਹ ਦੇ ਵਿੱਚ, ਬਾੜ੍ਹ ਰਹਿਤ ਜਿਹੜਾ ਬਾੜ੍ਹ ਦਾ ਸਾਰਾ ਸਿਲਸਿਲਾ ਚੱਲਿਆ, ਤੇ ਸਰਕਾਰ ਨੇ ਜਦੋਂ 13,290, 99 ਕਰੋੜ ਰੁਪਇਆ ਇਹ ਜਿਹੜਾ ਆਪਣਾ ਸੀਗਾ HDRF ਦਾ, ਉਹ ਪੈਸਾ ਇਹਨਾਂ ਦਾ ਅੰਕੜਾ ਕਹਿੰਦਾ ਹੈ, ਜਿਹੜਾ ਇਹਨਾਂ ਦੇ ਮੁੱਖ ਸਚਿਵ ਨੇ ਦੱਸਿਆ ਵੀ ਸਾਨੂੰ ਇੰਨੇ ਦੀ ਲੋੜ ਹੈ, ਤਾਂ ਉਸੇ ਵੇਲੇ ਇਹਨਾਂ ਦੇ ਮੰਤਰੀਆਂ ਨੇ ਕਹਿ ਦਿੱਤਾ ਕਿ ਸਾਨੂੰ ਤਾਂ 20,000 ਕਰੋੜ ਦੀ ਲੋੜ ਹੈ। ਕਿ 20,000 ਕਰੋੜ ਇਹਨਾਂ ਨੇ ਜਿਸ ਲੁੱਟ ਖਸੁੱਟ ਨੂੰ ਮੱਦੇਨਜ਼ਰ ਰੱਖ ਕੇ ਆਪ ਸਰਕਾਰ ਨੇ ਝੂਠ ਤੇ ਝੂਠ, ਝੂਠ ਤੇ ਝੂਠ ਬੋਲ ਕੇ 92 ਮੈਂਡੇਟ ਲੈ ਕੇ ਪਾਰਟੀ ਨੇ, ਸਾਰੇ ਜਿਹੜੀ ਸਮਾਜ ਨੇ ਇੱਕ ਮੈਂਡੇਟ ਦਿੱਤਾ ਔਰ 92 ਸੀਟਾਂ ਦਿੱਤੀਆਂ, ਮਗਰ ਉਹਨਾਂ ਨੇ ਝੂਠ ਦੇ ਪਲਿੰਦੇ ਤੇ ਅੱਜ ਵੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਕਹਿਣਾ ਕੀ ਹੈ। ਉਹਨਾਂ ਨੂੰ ਤਾਂ ਇੱਕ ਪਤਾ ਵੈ ਕਿ ਅਸੀਂ 20,000 ਕਰੋੜ ਮੰਗ ਲਈਏ ਤੇ 20,000 ਕਰੋੜ ਆਊਗਾ, ਉਹ ਸਾਡੀਆਂ ਜੇਬਾਂ 'ਚ ਆ ਜਾਵੇ। ਬੜੇ ਅਫਸੋਸ ਦੀ ਗੱਲ ਕਹਿਣੀ ਪੈਂਦੀ ਹੈ ਕਿ ਇਹਨਾਂ ਨੇ ਇੰਨਾ ਜ਼ਬਰਦਸਤ ਲੁੱਟ ਖਸੁੱਟ ਦਾ ਮਾਮਲਾ ਫੜ ਲਿਆ ਕਿ ਸਾਡੇ ਜਿਹੜੇ ਇੰਨੇ ਜ਼ਬਰਦਸਤ ਬਾੜ੍ਹ ਪੀੜਿਤ ਲੋਕ ਨੇ, ਉਹਨਾਂ ਨਾਲ ਵੀ ਰਾਜਨੀਤੀ ਕਰਨ ਲੱਗ ਗਏ, ਜਿਹੜੀ ਕਿ ਬੜੀ ਅਫਸੋਸਜਨਕ ਗੱਲ ਹੁੰਦੀ ਹੈ ਕਿ ਇਸ ਮੁੱਦੇ ਤੇ ਤਾਂ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਜਦ ਕਿ ਸਾਡੇ 20 ਮੰਤਰੀ ਹਜੇ ਤੱਕ ਦੌਰਾ ਕਰ ਚੁੱਕੇ ਨੇ ਪਿੰਡਾਂ ਦੇ ਵਿੱਚ, ਔਰ ਹਰ ਇੱਕ ਰਿਪੋਰਟ ਜਿਹੜੀ ਆ ਉਹ ਪਿੰਡਾਂ 'ਚੋਂ ਲਈ ਜਾਂਦੇ ਨੇ, ਔਰ ਉਹ ਫਿਰ ਕਹੀ ਜਾਂਦੇ ਨੇ ਵੀ ਸਾਨੂੰ ਤਾਂ ਕੇਂਦਰ ਸਰਕਾਰ ਸਾਨੂੰ ਕੁਛ ਨਹੀਂ ਦੇ ਰਹੀ।
ਤੁਸੀਂ ਆਪਣਾ ਅੰਕੜਾ ਦਿਓ। ਅੰਕੜਾ ਉਹਨਾਂ ਕੋਲ ਹੈ ਨਹੀਂ। 20,000 ਕਰੋੜ ਦੇ ਦਿਓ, ਸਾਨੂੰ ਇੰਨਾ ਕਰੋੜ ਦੇ ਦਿਓ। ਜਦੋਂ ਇਹਨਾਂ ਦੇ ਮੁੱਖ ਸਚਿਵ 13,299 ਕਰੋੜ ਬੋਲਦੇ ਪਏ ਨੇ, ਤਾਂ ਇਹ ਇਹਨਾਂ ਕੋਲ ਅੰਕੜਾ ਕਿਉਂ ਨਹੀਂ ਹੈ? ਸਾਡੇ ਕੇਂਦਰੀ ਮੰਤਰੀਆਂ ਦਾ, 20 ਮੰਤਰੀਆਂ ਦਾ ਦੌਰਾ ਹੋ ਚੁੱਕਾ ਹੈ ਔਰ 28 ਤੋਂ 30 ਮੰਤਰੀ ਜਿਹੜੇ ਆ ਦੌਰੇ ਦੇ ਵਿੱਚ ਕੰਟੀਨਿਊ ਲੱਗੇ ਹੋਏ ਨੇ, ਜਿਹੜੇ ਕਿ ਕੇਂਦਰੀ ਮੰਤਰਾਲੇ ਤੋਂ ਇੱਥੇ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਇੱਥੇ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਔਰ ਹਰੇਕ ਰਿਪੋਰਟ, ਇੱਕ ਇੱਕ ਰਿਪੋਰਟ ਜਿਹੜੀ ਹੈ ਉਹ ਪਰਸਨਲੀ ਲੈ ਰਹੇ ਨੇ, ਤਾਂ ਕਿ ਕਿਸੇ ਵੀ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਵੀ ਇਸ ਪੀੜਿਤ ਨੇ ਲੋਕ, ਉਹਨਾਂ ਨੂੰ ਰਾਹਤ ਜਿਹੜੀ ਹੈ ਡਾਇਰੈਕਟ ਪਹੁੰਚ ਸਕੇ। ਮਗਰ ਇਹ ਲੋਕ ਚਾਹੁੰਦੇ ਨੇ ਕਿ ਸਾਡੇ ਥਰੂ ਇਹ ਚੱਲੇ, ਕਿ ਤਾਂ ਕਿ 100%, ਜਿੱਦਾਂ ਇਹ ਕਹਿੰਦੇ ਵੀ 100 ਚੱਲਦਾ ਹੈ ਤੇ 25 ਪਹੁੰਚਦਾ ਹੈ, ਵੀ ਬਾਕੀ ਬਾਹਰੋਂ ਬਾਹਰ ਅਸੀਂ ਜਿਹੜਾ ਵਾ ਖਾ ਲਈਏ। ਇਹ ਉਸੇ ਲੁੱਟ ਖਸੁੱਟ ਦਾ ਇੱਕ ਨਮੂਨਾ ਜਿਹੜਾ ਵਾ ਮੰਤਰੀਆਂ ਨੇ ਪੇਸ਼ ਕੀਤਾ। ਉਹ ਮੰਤਰੀ ਜਿਹੜੇ ਆ, ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਫੰਡ ਮੰਗਣਾ ਵਾ। ਕੇਂਦਰ ਸਰਕਾਰ ਓਪਨ ਕਹਿ ਰਹੀ ਹੈ ਵੀ ਜਦੋਂ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਜਿਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਹੈਗੀ ਹੈ, ਸਾਡੇ ਅੰਕੜੇ ਆ ਰਹੇ ਨੇ, ਉਸ ਅੰਕੜਿਆਂ ਦੇ ਹਿਸਾਬ ਨਾਲ ਅਸੀਂ ਬਿਲਕੁਲ ਉਹ ਜਿਹੜਾ ਨਿਰੋਲ ਪੈਸਾ ਜਿਨ੍ਹਾਂ ਦੇ ਪੀੜਿਤ ਲੋਕਾਂ ਦੇ ਘਰਾਂ ਤੱਕ ਡਾਇਰੈਕਟ ਜਿਹੜਾ ਵਾ ਅਸੀਂ ਪਹੁੰਚਾਵਾਂਗੇ। ਮਗਰ ਬੜੀ ਅਫਸੋਸ ਹੈ ਕਿ ਮਾਨ ਸਰਕਾਰ ਤਾਂ ਆਪਣੇ ਹੀ ਉਲਝਾਨਿਆਂ 'ਚ ਉਲਝੀ ਹੋਈ ਹੈ। ਨਾ ਉਹਨਾਂ ਨੂੰ ਇਸ ਆਪਣੇ ਪੀੜਤ ਦੀ, ਅੱਜ 2 ਮਹੀਨੇ ਨਿਕਲ ਗਏ, ਉਹਨਾਂ ਨੇ ਕੋਈ ਯੋਜਨਾ ਬਣਾਈ, ਨਾ ਉਹਨਾਂ ਨੇ ਪਹਿਲਾਂ ਕੋਈ ਯੋਜਨਾ ਬਣਾਈ। ਜਦੋਂ ਦੀ ਸਰਕਾਰ ਬਣੀ ਹੈ, ਸਵਾਏ ਝੂਠ। ਚਲੋ, ਮੈਂ ਇਹਦੇ ਵਿੱਚ ਰਿਲੇਟਿਡ ਗੱਲ ਕਰਦਾ ਕਿ ਪਹਿਲਾਂ ਉਹਨਾਂ ਨੇ ਮਹਿਲਾਵਾਂ ਦਾ 1000 ਰੁਪਇਆ ਕਰ ਕਰਕੇ ਵੀ 1000 ਰੁਪਇਆ ਦੇਵਾਂਗੇ, ਹਰ ਮਹੀਨੇ ਤੁਹਾਡੇ ਖਾਤੇ 'ਚ ਪਾਵਾਂਗੇ, ਸਰਕਾਰ ਬਣਾ ਲਈ। ਬਿਜਲੀ ਮੁਫਤ ਦੇਵਾਂਗੇ, ਸਰਕਾਰ ਬਣਾ ਲਈ। ਹੁਣ ਅੱਜ 3.5 ਸਾਲ ਹੋ ਗਏ। ਕਿਆ ਪਿਛਲੀ ਵਾਰ ਜਦੋਂ ਬਾੜ੍ਹ ਆਈ ਸੀਗੀ ਤੇ ਇਹਨਾਂ ਨੂੰ ਨਹੀਂ ਚਾਹੀਦਾ ਸੀਗਾ ਕਿ ਜਿਹੜੀਆਂ ਇਹਨਾਂ ਨੇ ਸਾਰੇ ਦਰਿਆ ਜਾਂ ਜਿਹੜੇ ਵੀ ਐਸੇ ਬਾੜ੍ਹ ਪੀੜਿਤ ਖੇਤਰ ਨੇ, ਉਹਨਾਂ ਦੀ ਰਖਵਾਲੀ ਲਈ ਅਸੀਂ ਕੁਝ ਕਦਮ ਚੱਕੀਏ? ਉਹਨਾਂ ਨੇ ਉਹ ਕਦਮ ਨਾ ਚੱਕ ਕੇ ਸਾਰੇ ਦੇ ਸਾਰੇ 92 ਆ, ਅਸੀਂ ਤਾਂ ਜੀ ਗੁਜਰਾਤ ਚੱਲੇ ਹਾਂ, ਗੁਜਰਾਤ ਜਿੱਤਣ ਚੱਲੇ ਹਾਂ, ਅਸੀਂ ਤਾਂ ਜੀ ਅੱਜ ਹੁਣ ਦਿੱਲੀ ਚੱਲੇ ਹਾਂ, ਦਿੱਲੀ ਜਿੱਤਣ ਚੱਲੇ ਹਾਂ। 92, ਉਹ 92 ਹੀ ਲੈ ਜਾਂਦੇ ਆ। ਜਦੋਂ ਹੁਣ ਲੁਧਿਆਣੇ ਦੇ ਇਲੈਕਸ਼ਨ ਉਪ ਚੁਣਾਵ ਦੇ ਆਏ ਤਾਂ ਸਾਰੇ ਦੇ ਸਾਰੇ ਮੰਤਰੀ ਟੋਟਲ ਦੇ ਟੋਟਲ ਜਿਹੜੇ ਲਿਆ ਕੇ ਲੁਧਿਆਣੇ ਬਿਠਾਤੇ, ਇੱਕ ਇੱਕ ਬੂਥ ਤੇ ਬਿਠਾਤੇ ਵੀ ਤੁਸੀਂ ਬਾੜ੍ਹ ਪੀੜਿਤ ਦੇ ਵਿੱਚ ਜਿਹੜੀ ਯੋਜਨਾਵਾਂ ਨੇ, ਜਿਹੜੀ ਲੋਕਾਂ ਲਈ ਤੁਹਾਨੂੰ ਲੋਕਾਂ ਨੇ ਇੰਨਾ ਮੈਂਡੇਟ ਦਿੱਤਾ ਵੈ, ਭਰੋਸਾ ਜਤਾਇਆ ਵੈ, ਤੁਸੀਂ ਘੱਟੋ ਘੱਟ ਝੂਠ ਬੋਲਣ ਤੇ ਤਾਂ ਨਾ ਕੰਮ ਕਰੋ। ਉਹਨਾਂ ਦਾ ਕੰਮ ਸਿਰਫ ਝੂਠ ਤੇ ਝੂਠ, ਚਾਹੇ ਉਹ ਮਾਨ ਸਾਹਿਬ ਹੋਣ, ਚਾਹੇ ਉਹ ਕੇਜਰੀਵਾਲ ਜੀ ਹੋਣ, ਕਿਉਂਕਿ ਸਰਕਾਰ ਤਾਂ ਕੇਜਰੀਵਾਲ ਚਲਾ ਰਿਹਾ, ਨਾ ਤਾਂ ਮਾਨ ਸਾਹਿਬ ਚਲਾ ਰਿਹਾ, ਨਾ ਉਹਨਾਂ ਨੂੰ ਪਤਾ ਹੈ। ਉਹਨਾਂ ਨੂੰ ਰਾਤ ਨੂੰ ਨਹੀਂ ਪਤਾ ਹੁੰਦਾ ਮੈਂ ਕਿੱਥੇ ਬੈਠਾ ਵਾਂ। ਤੇ ਕੇਜਰੀਵਾਲ ਜੀ ਦੀ ਸਰਕਾਰ ਜਿਹੜੀ ਹੈ, ਉਹ ਇੱਥੇ ਵੀ ਜਿੱਦਾਂ ਲੋਕਾਂ ਨੇ ਦਿੱਲੀ ਤੋਂ ਭਜਾਇਆ, ਅੱਜ ਲੋਕਾਂ ਦਾ ਇੱਕ ਮਨ ਬਣ ਚੁੱਕਾ, ਕਿਉਂਕਿ ਪਿੱਛੇ ਵੀ ਅਸੀਂ ਜਦੋਂ ਫ੍ਰੀ ਕੈਂਪ ਕਿਸਾਨਾਂ ਦੇ ਲਗਾਉਣ ਲੱਗੇ, ਫ੍ਰੀ ਲੱਗਣ ਲੱਗੇ, ਤਾਂ ਸਾਨੂੰ ਉਹਨਾਂ ਨੇ ਉੱਪਰੋਂ ਆਰਡਰ ਆ ਗਏ ਵੀ ਕਿਸੇ ਵੀ ਤਰੀਕੇ ਨਾਲ ਕਿਸਾਨਾਂ ਨੂੰ ਜਿਹੜੀ ਡਾਇਰੈਕਟ ਯੋਜਨਾਵਾਂ ਦੇ ਰਹੇ ਨੇ ਬੀਜੇਪੀ ਦੇ ਲੋਕ ਔਰ ਫ੍ਰੀ ਯੋਜਨਾਵਾਂ ਦੇ ਰਹੇ ਨੇ, ਇਹਨਾਂ ਨੂੰ ਬੰਦ ਕਰਾਓ, ਇਹਨਾਂ ਨੂੰ ਅਰੈਸਟ ਕਰੋ। ਔਰ ਉਹਨਾਂ ਨੇ ਉਸ ਦੇ ਤਹਿਤ ਸਾਰਿਆਂ ਨੂੰ ਨਜ਼ਰਬੰਦ ਕਰ ਲਿਆ। ਟੋਟਲ ਮਤਲਬ ਜਿੱਥੇ ਜਿੱਥੇ ਕੈਂਪ ਲਗਾਉਣ ਗਏ, ਉਹਨਾਂ ਨੂੰ ਨਜ਼ਰਬੰਦ ਕਰ ਲਿਆ। ਕਿਉਂ ਜੀ? ਕਿਉਂਕਿ ਅਸੀਂ ਜਿਹੜੇ ਕੇਂਦਰ ਸਰਕਾਰ ਦੇ ਵਿੱਚੋਂ ਯੋਜਨਾਵਾਂ ਆ ਰਹੀਆਂ, ਤੁਸੀਂ ਚਲਾ ਲਓ। ਅਸੀਂ ਤਾਂ ਓਪਨ ਕਿਹਾ ਵੀ ਤੁਸੀਂ ਕੇਂਦਰ ਦੀਆਂ ਜਿਹੜੀਆਂ ਯੋਜਨਾਵਾਂ ਆ ਰਹੀਆਂ ਵੈ ਔਰ ਆਮ ਜਨਤਾ ਤੱਕ ਆ ਰਹੀਆਂ, ਤੁਸੀਂ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਤੁਸੀਂ ਆਪ ਚਲਾਓ। ਤੁਸੀਂ ਕਿਉਂ ਨਹੀਂ ਚਲਾ ਰਹੇ? ਅੱਜ ਬਾੜ੍ਹ ਪੀੜਿਤ ਦੀ ਜਿਹੜੀ ਪੂੰਜੀ ਆ ਰਹੀ ਹੈ, 70-71 ਕਰੋੜ ਰੁਪਏ ਖਰਚਿਆ ਵਾ, ਸਾਰਾ ਫੰਡ ਪਿਆ ਵਾ, ਕਿਉਂ ਨਹੀਂ ਖਰਚ ਰਹੇ? ਕਿਉਂ ਨਹੀਂ ਲੋਕਾਂ ਤੱਕ ਦੇ ਰਹੇ? ਕਿਉਂ ਨਹੀਂ ਕੇਂਦਰ ਦੀਆਂ ਜਿਹੜੀਆਂ ਆਈ ਹੋਈ ਜਿਹੜੀ ਇਹ ਇੰਨਾ ਫੰਡ ਪਿਆ ਵਾ, ਕਿਉਂ ਨਹੀਂ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ? ਕਿਉਂਕਿ ਉਹਨਾਂ ਕੋਲ ਅੰਕੜਾ ਹੀ ਨਹੀਂ ਹੈ। ਉਹਨਾਂ ਨੂੰ ਇਹੀ ਨਹੀਂ ਪਤਾ ਸੀ ਅੰਕੜਾ ਦੇਣਾ ਕਿਹਨੂੰ ਹੈ, ਬਲਕਿ ਸਿਰਫ ਰਾਜਨੀਤੀ ਕਰ ਰਹੇ ਨੇ, ਸਿਵਾਏ ਰਾਜਨੀਤੀ ਤੋਂ ਇਲਾਵਾ ਕੁਝ ਨਹੀਂ ਕਰ ਰਹੇ ਜੀ। ਕੇਂਦਰ ਸਰਕਾਰ ਦੇ ਨਹੀਂ ਰਹੀ, ਕੇਂਦਰ ਸਰਕਾਰ ਦੇ ਨਹੀਂ ਰਹੀ, ਜਦਕਿ ਕੇਂਦਰ ਸਰਕਾਰ ਨੇ ਤਾਂ ਇੰਨਾ ਕੁ ਫੰਡ ਦੇ ਦਿੱਤਾ ਵੈ ਕਿ ਜਿਸ ਹਿਸਾਬ ਨਾਲ ਉਹ ਆਪਣੀ ਵਰਤੋਂ ਸਹੀ ਤਰੀਕੇ ਨਾਲ ਕਰਨ ਔਰ ਉਹਨਾਂ ਦੀ ਯੋਜਨਾ ਬਣਾ ਕੇ ਅੱਗੇ ਅੰਕੜੇ ਦੇਣ, ਤੇ ਅਸੀਂ ਉਸ ਤਰੀਕੇ ਨਾਲ ਕੇਂਦਰ ਸਰਕਾਰ ਦੇਣ ਨੂੰ ਤਿਆਰ ਹੈ। ਜਦੋਂ ਉਹਨਾਂ ਨੇ ਇਹ ਵੀ ਕੰਮ ਨਹੀਂ ਕੀਤਾ, ਤੇ ਸਾਡੇ ਜਿੰਨੇ ਵੀ ਕੇਂਦਰ ਦੇ ਮੰਤਰੀ ਹੈ, ਉਹ ਨਿਚਲੇ ਸਤਰ ਤੇ ਹਰ ਪਿੰਡਾਂ ਦੇ ਵਿੱਚ ਆਪਣੇ ਜਾਣ ਲੱਗ ਗਏ, ਉਹਨਾਂ ਦੇ ਅੰਕੜੇ ਤਿਆਰ ਕਰਨ ਲੱਗ ਗਏ। ਉਹਨਾਂ ਦੇ ਤਹਿਤ ਜਿਹੜੀ ਆ ਅਸੀਂ ਬੜੇ ਮੰਦਭਾਗੀ ਗੱਲ ਹੈ ਕਿ ਜਿਸ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਬਣਾਇਆ ਸੀ, ਅੱਜ ਉਸੇ ਪੰਜਾਬ ਦੀ ਜਨਤਾ ਨੂੰ ਉਹ ਬੇਵਕੂਫ ਬਣਾ ਰਹੇ ਨੇ ਔਰ ਇਸ ਤਰੀਕੇ ਬੇਵਕੂਫ ਬਣਾ ਰਹੇ ਨੇ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਅਗਲੀ ਵਾਰ ਸ਼ਾਇਦ ਇਲੈਕਸ਼ਨ ਹੀ ਨਹੀਂ ਕਿਸੇ ਨੇ ਲੜਨਾ। ਵੈਸੇ ਤਾਂ ਸਰਕਾਰ ਪੰਜਾਬ ਨੇ ਅੱਜ ਹੀ ਉਹਨਾਂ ਨੇ, ਪੰਜਾਬ ਦੀ ਜਨਤਾ ਨੇ ਮਨ ਬਣਾਇਆ ਹੋਇਆ ਵੈ ਕਿ ਐਤਕੀ ਜਿਹੜੀ ਹੈ ਵੀ ਇਸ ਸਰਕਾਰ ਜਿਹੜੀ ਬਣਾਈ ਸੀ, ਜਿਹੜੀ ਮੈਂਡੇਟ ਦਿੱਤਾ ਸੀ, ਉਹ ਤੋਂ ਉੱਕ ਚੁੱਕੇ ਨੇ। ਪਰ ਫਿਰ ਵੀ ਮੈਂ ਤੁਹਾਡੇ ਮਾਧਿਅਮ ਨਾਲ ਔਰ ਜਨਤਾ ਨੂੰ ਅਪੀਲ ਕਰਾਂਗਾ, ਕਿਉਂਕਿ ਜਨਤਾ ਇੱਕ ਜਾਗਰੂਕ ਹੋਵੇ ਕਿ ਜਿਹੜੇ ਇਹ ਜਿਹੜਾ ਆਪਦਾ ਆਈ ਹੈ, ਜਿਹੜੀ ਪੀੜਿਤ ਹੋਏ ਹੈ, ਜਿਹੜਾ ਸਾਡਾ ਮਤਲਬ ਭਰਾ ਕੋਈ ਵੀ ਪੀੜਿਤ ਹੈ, ਬਹੁਤ ਜ਼ਬਰਦਸਤ ਪੀੜਿਤ ਹੈ, ਉਹਨਾਂ ਤੱਕ ਜਿਹੜਾ ਵਾ ਕੇਂਦਰ ਦੇ ਪੈਸੇ ਪਹੁੰਚਣ।
ਅੱਛਾ, ਇਹਦੇ ਨਾਲ ਹੀ ਰਿਲੇਟਡ ਗੱਲ ਹੈ ਕਿ ਅੱਜ ਮੈਂ ਹੁਣੇ ਸੁਣ ਰਿਹਾ ਸੀਗਾ, ਫਿਰ ਮੈਨੂੰ ਇੱਧਰ ਆਉਣਾ ਪੈ ਗਿਆ ਕਿ 500 ਕਰੋੜ ਰੁਪਈਆ 500 ਪਿੰਡਾਂ ਨੂੰ ਦੇ ਦੇ ਹੋ, ਕੋਈ ਐਸਾ ਹੋਇਆ?
ਸੀਐਮ ਸਾਹਿਬ ਵੱਲੋਂ ਬਕਾਇਦਾ ਵੰਡਿਆ ਜਾ ਰਿਹਾ ਹੈ।
ਅਸੀਂ ਤਾਂ ਤੁਹਾਨੂੰ ਕਹਿ ਰਹੇ ਹਾਂ ਜੀ, 13,299 ਕਰੋੜ ਰੁਪਈਆ ਜਿਹੜਾ ਫੰਡ ਪਿਆ, ਅਸੀਂ 500 ਕਰੋੜ ਕਹਿੰਦੇ ਆ, 200 ਕਰੋੜ ਕਹਿੰਦੇ ਆ, 70 ਕਰੋੜ ਹਜੇ ਤੱਕ ਲਗਾਇਆ ਹੋਇਆ, ਉਹ ਪੈਸਾ ਕਿੱਥੇ ਹੈ? ਉਹਨਾਂ ਕੋਲ ਯੋਜਨਾ ਕਿਉਂ ਨਹੀਂ ਹੈ? ਉਹਨਾਂ ਕੋਲ ਕਿਉਂ ਨਹੀਂ ਹਜੇ ਤੱਕ ਅੰਕੜਾ ਆਇਆ? 2 ਮਹੀਨੇ ਬੀਤ ਗਏ, ਅੰਕੜਾ ਹਜੇ ਤੱਕ ਨਹੀਂ ਆ ਰਿਹਾ ਉਹਨਾਂ ਕੋਲ। ਕਿਉਂ ਨਹੀਂ ਅੰਕੜਾ ਆ ਰਿਹਾ ਜੀ? ਕਿਉਂਕਿ ਉਹਨਾਂ ਨੇ ਮਨ ਬਣਾਇਆ ਹੋਇਆ ਸੀ ਵੀ ਜਿਹੜਾ ਕੇਂਦਰ ਤੋਂ ਪੈਸਾ ਆਏਗਾ, ਅਸੀਂ ਜਿਹੜਾ ਬੰਦਰ ਬਾਂਟ ਕਰ ਲਾਂਗੇ। ਉਹ ਬੰਦਰ ਬਾਂਟ ਉਹਨਾਂ ਦੀ ਹੋ ਨਹੀਂ ਰਹੀ, ਕਿਉਂਕਿ ਸਾਡੇ ਮੰਤਰੀ ਜਿਹੜੇ ਆ ਉੱਥੇ ਆ ਗਏ।
ਉਹ ਕਹਿੰਦੇ ਸਾਨੂੰ 12,000 ਕਰੋੜ ਰੁਪਈਆ ਕਹਿ ਰਹੇ ਵੀ ਸਾਡੇ ਕੋਲ ਪਿਆ ਹੈਗਾ, ਸਾਨੂੰ ਦਿੱਤਾ ਹੀ ਨਹੀਂ ਕਹਿੰਦੇ ਉਹਨਾਂ ਨੇ।
ਮੈਂ ਫਿਰ ਉਹੀ ਗੱਲ ਕਹਿ ਰਿਹਾ ਜੀ, ਜਦੋਂ ਤੋਂ ਬਣੇ ਨੇ, ਮੈਂ ਇੱਕ ਗੱਲ ਦੀ ਬਿਲਕੁਲ ਕਹਾਂਗਾ, ਅਗਰ PhD ਤੋਂ ਉੱਪਰ ਵੀ ਕੋਈ ਝੂਠ ਦੀ ਹੈ ਡੈਫੀਨੇਸ਼ਨ, ਤੇ ਉਹ ਇਹਨਾਂ ਦੀ ਆਪ ਸਰਕਾਰ ਦੀ ਬਹੁਤ ਵੱਡੀ PhD ਹੈ। ਜੇ ਡਬਲ PhD ਕਹੋਗੇ, ਜੇ ਇਸ ਤੋਂ ਵੀ ਉੱਪਰ ਕੋਈ ਇਹਨਾਂ ਦਾ ਇਨਾਮ ਦੇਣਾ ਚਾਹੋ, ਤੇ ਇਹ ਆਪ ਸਰਕਾਰ ਨੂੰ ਤੁਸੀਂ ਦੇ ਸਕਦੇ ਹੋ ਕਿ ਝੂਠ ਬੋਲਣ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ PhD ਕੀਤੀ ਹੋਈ ਹੈ। ਉਹ ਹਰ ਵੇਲੇ ਝੂਠ ਬੋਲਦੇ ਆ। ਤੁਹਾਨੂੰ ਵੀ ਪਤਾ ਵੈ ਵੀ ਆਮ ਸਰਕਾਰ ਹੈ ਜੀ, ਜਗ੍ਹਾ ਨਹੀਂ ਲਵਾਂਗੇ ਜੀ, ਕੋਠੀ ਨਹੀਂ ਬਣਾਵਾਂਗੇ ਜੀ, ਕਮਰਾ ਨਹੀਂ ਲਵਾਂਗੇ ਜੀ, ਸਿਕਿਉਰਿਟੀ ਨਹੀਂ ਲਵਾਂਗੇ ਜੀ, ਕਾਰ ਨਹੀਂ ਲਵਾਂਗੇ ਜੀ, ਆਮ ਬੰਦੇ ਵਾਂਗੂ ਇੱਕ ਘਰ 'ਚ ਰਵਾਂਗੇ ਜੀ, ਇੱਕ ਕਮਰੇ 'ਚ ਰਵਾਂਗੇ ਜੀ, ਅਸੀਂ ਕੁਛ ਨਹੀਂ ਕਰਾਂਗੇ ਜੀ, ਅਸੀਂ ਬਿਜਲੀ ਮਾਫ ਕਰ ਦਿਆਂਗੇ ਜੀ, ਅਸੀਂ ਮਹਿਲਾਵਾਂ ਨੂੰ 1000। ਝੂਠ ਇੱਕ ਵਾਰ ਹੈ, ਝੂਠ ਤੇ ਝੂਠ, ਝੂਠ ਤੇ ਝੂਠ, ਹਰ ਵੇਲੇ ਇਹੀ ਕਹੇ ਕੇਂਦਰ ਸਰਕਾਰ ਨਹੀਂ ਦੇ ਰਹੀ। ਕੇਂਦਰ ਸਰਕਾਰ ਨੇ ਤਾਂ ਕਦੀ ਇਹ ਕੀਤਾ ਹੀ ਨਹੀਂ। ਜੇ ਕੇਂਦਰ ਸਰਕਾਰ ਨਾ ਦੇ ਰਹੀ ਹੋਵੇ ਤਾਂ 20 ਮੰਤਰੀ ਸਾਡੇ ਅੱਜ ਪੰਜਾਬ ਦਾ ਦੌਰਾ ਮਤਲਬ ਕਰ ਚੁੱਕੇ ਹੁੰਦੇ। ਉਹ ਕਰ ਚੁੱਕੇ ਨੇ ਔਰ ਉਸ ਤੋਂ ਇਲਾਵਾ ਵੀ ਕੰਟੀਨਿਊ ਦੌਰਾ ਚੱਲ ਰਿਹਾ।
ਦੌਰਾ ਕਰਕੇ ਉਹ ਕੀ
ਦੌਰਾ ਦੇ ਵਿੱਚ ਉਹ ਅੰਕੜਾ ਲੈ ਰਹੇ ਨੇ ਤਾਂ ਕਿ ਲੋਕਾਂ ਤੱਕ ਜਿਹੜੀ ਪੀੜਿਤ ਲੋਕਾਂ ਤੱਕ ਜਿਹੜਾ ਆਪਣਾ ਮੁਆਵਜ਼ਾ ਹੈ, ਉਹਨਾਂ ਨੂੰ ਪਹੁੰਚ ਸਕੇ। ਉਹ ਅੰਕੜਾ ਲੈ ਰਹੇ, ਕਿਉਂਕਿ ਇਹ ਅੰਕੜਾ ਦੇ ਨਹੀਂ ਰਹੇ। ਇਹ ਅੰਕੜਾ ਸਿੱਧੀ ਇੱਕੋ ਹੀ ਗੱਲ ਮੰਤਰੀ ਇਹਨਾਂ ਦੇ ਬੋਲਦੇ ਨੇ ਕਿ ਸਾਨੂੰ ਜੀ 20,000 ਕਰੋੜ ਦੇ ਦਿਓ। ਜਦੋਂ ਅਸੀਂ ਕਹਿੰਦੇ ਆ, ਕੇਂਦਰ ਸਰਕਾਰ ਪੁੱਛਦੇ 20,000 ਕਰੋੜ ਤੁਸੀਂ ਮੰਗ ਰਹੇ ਹੋ, ਉਸ 20,000 ਕਰੋੜ ਦਾ ਡਾਟਾ ਤਾਂ ਦੇ ਦਿਓ ਇੱਕ। ਡਾਟਾ ਇਹਨਾਂ ਕੋਲ ਪ੍ਰੋਵਾਈਡ ਨਹੀਂ ਹੋ ਪਾ ਰਿਹਾ। ਕਿਉਂ 20,000 ਕਰੋੜ ਦੇ ਦਿਓ, ਬਸ 20,000 ਕਰੋੜ ਦੇ ਦਿਓ, 20,000 ਕਰੋੜ ਦਾ ਕੋਈ ਡਾਟਾ ਤਾਂ ਹੋਊਗਾ।